ਦਿੱਲੀ ਦੀ ਹਵਾ ਇੱਕ ਵਾਰ ਫਿਰ ਤੋਂ ਖਰਾਬ ਹੋਣ ਲੱਗੀ ਹੈ ਤੇ ਦੀਵਾਲੀ ਤੋਂ ਪਹਿਲਾਂ ਹੀ ਦਿੱਲੀ ਦੇ ਵਿੱਚ ਪ੍ਰਦੂਸ਼ਣ ਜਿਹੜਾ ਫਿਰ ਤੋਂ ਵੱਧ ਗਿਆ ਤੇ AQI ਲੈਵਲ ਜਿਹੜਾ ਵਾ ਉਹ ਖਰਾਬ ਸ਼ਨਨ ਦੇ ਵਿੱਚ ਚਲਾ ਗਿਆ ਅਤੇ ਇੱਕ ਗ੍ਰੈਪ 1 ਜਿਹੜਾ ਉਹ ਲਾਗੂ ਕਰ ਦਿੱਤਾ ਗਿਆ ਗ੍ਰੈਪ 1 ਦੇ ਨਿਯਮ ਜਿਹੜੇ ਆ ਉਹ ਦਿੱਲੀ ਦੇ ਵਿੱਚ ਇੱਕ ਵਾਰ ਫਿਰ ਤੋਂ ਲਾਗੂ ਕੀਤੇ ਗਏ ਨੇ ਕਿਉਂਕਿ ਹਵਾ ਜਿਹੜੀ ਹੈ ਬੇਹਦ ਦਿੱਲੀ ਦੀ ਖਰਾਬ ਹੋ ਚੁੱਕੀ ਹੈ ਤੇ ਜੇਕਰ ਇਸੇ ਤਰ੍ਹਾਂ ਹੀ ਖਰਾਬ ਰਹੀ ਹੈ ਦਿੱਲੀ ਦੀ ਹਵਾ ਪ੍ਰਦੂਸ਼ਣ ਜਿਹੜਾ ਵਧਦਾ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦਿੱਲੀ ਵਾਸੀਆਂ ਨੂੰ ਬੇਹਦ ਹੋਰ ਯਾਨੀ ਕਿ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤੇ ਇਸ ਪਰ ਪੂਰੀ ਜਿਹੜੀ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਦਿੱਲੀ ਤੋਂ ਅਮਨ ਅਮਨ ਕੀ ਕੁਝ ਜਾਣਕਾਰੀ ਕਿ ਦਿੱਲੀ ਦੇ ਵਿੱਚ AQI ਲੈਵਲ ਜਿਹੜਾ ਉਹ ਖਰਾਬ ਸ਼ਨਾ ਦੇ ਵਿੱਚ ਚਲਾ ਗਿਆ ਬਿਲਕੁਲ ਦਿੱਲੀ ਦਾ ਜੋ ਲੈਵਲ ਲੈਵਲ ਲਗਾਤਾਰ ਇਸ ਤੇ ਦਿੱਲੀ ਮੇਂ ਥੋੜੀ ਥੋੜੀ ਹਲਕਮੀ ਤੋਂ ਠੰਡਕ ਆ ਰਹੀ ਹੈ ਹਵਾ ਮੈਅਰ ਹਵਾ ਵੀ ਥੋੜੀ ਠੰਡੀ ਹੋ ਰਹੀ ਹੈ ਕੋਈ ਕੀਤੇ ਜਹੋਣ ਗਿਆ ਉਹ ਲਗਾਤਾਰ ਜਹਾਂ ਬਰਨਾ ਸ਼ੁਰੂ ਹੋ ਗਿਆ ਅਗਰ ਅੱਧੀ ਬਾਤ ਕੀ ਹੈ ਤਾਂ ਆਨੰਦ ਯਾਰ ਨੇ 300 ਤੋਂ 400 ਤੋਂ ਪਾਰ 300 ਤੋਂ ਪਾਰ ਹੈ ਜੀ ये जो है खराब श्रेणी में है इससे जो एक वही है अगर इसकी अगर तो बात की जाए तो इस समय ग्रह दिल्ली के अंदर लगा हुआ है कई तरह की पाबंदियां हैं जिस तरीके से या खुले में लकड़ी या तंदूर जलाना मना है दुकानदारों को कमर्शियल गाड़ी जो है वो पंद्रह साल दस साल वाली जो नियम है वही लागू हो गए है साथ साथ कंस्ट्रक्शन साइट है तो वहाँ बंद तो लगानी जरूरी है ऐसी कई तमाम जो है गाइडलाइन है ग्रह बनने जो लागू हो चुके हैं दिवाली से पहले

ये तमाम जो है वो करार के अंदर रहती है लेकिन अगर एक क्यों नहीं है दिल्ली में आनंद दर में सबसे ज्यादा एक यू दर जो है आनंद में तीन दो है हो सकता है कि सरकार इसको लेकर जो है और कई निर्णय भी ले लेकिन दिवाली का टाइम है कल सुप्रीम कोर्ट ने पटाखों पर भी पाबंदी हटा दी है तीन दिन के लिए त्योहारों मनाने के लिए तो दिल्ली खरी एक तरफ करार है दूसरी तरफ पटाखों की अनुमति मिल चुकी है त्योहार में त्योहारों का समय चल रहा है कहीं ना कहीं सरकार जो है इससे कई और नियम भी ला सकती है हो सकता है इसको देकर भी आज जो है बैठक की जाए और उसके अंदर जो नियम है वो फिर से दोबारा से ट्रैक करने की कोशिश की जा सकती है धन्यवाद वाम जानकारी ली ਇਥੇ ਮੇਰੇ ਸ੍ਰੀ ਯੋਗੀ ਦਿੱਲੀ ਤੋਂ ਅਮਨ ਚਨਨ ਸ਼ਾਮਚਾਰੀ ਜਾਣਕਾਰੀ ਦਿੱਤੀ ਕਿ ਦਿੱਲੀ ਦੇ ਵਿੱਚ ਗ੍ਰੈਪ 1 ਜਿਹੜਾ ਉਸ ਦੇ ਨਿਯਮ ਜਿਹੜੇ ਲਾਗੂ ਕਰ ਦਿੱਤੇ ਗਏ ਜਿਸੇ ਚੱਲਦੇ ਕਿ ਜਿਹੜੀਆਂ ਸੜਕਾਂ ਤੇ ਅਗਨੀ ਜਲਾ ਸਕਦੇ ਆ ਇਸ ਤਰ੍ਹਾਂ ਦੀਆਂ ਕਈ ਸਾਰੀਆਂ ਜਿਹੜੇ ਨਿਯਮ ਆ ਜਿਹੜੇ ਦਿੱਲੀ ਦੇ ਵਿੱਚ ਲਾਗੂ ਕਰ ਦਿੱਤੇ ਗਏ ਨੇ ਕਿਉਂਕਿ ਦਿੱਲੀ ਦੇ ਵਿੱਚ ਪ੍ਰਦੂਸ਼ਣ ਜਿਹੜਾ ਫਿਰ ਤੋਂ ਵਧਣ ਲੱਗਿਆ ਪਿਛਲੇ ਦਿਨ ਦੀ ਗੱਲ ਕਰ ਲਈਏ ਤੇ ਪ੍ਰਦੂਸ਼ਣ ਜਿਹੜਾ ਪਹਿਲਾਂ ਵੀ ਦਿੱਲੀ ਦੇ ਵਿੱਚ ਵਧਿਆ ਸੀ ਜਿਸ ਨਾਲ ਲੋਕਾਂ ਨੂੰ ਕਈ ਸਾਰੀਆਂ ਮੁਸ਼ਕਲਾਂ ਜਿਹੜੀਆਂ ਉਸ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ ਤੇ ਹੁਣ ਫਿਰ ਤੋਂ ਜਿਹੜਾ AQI ਲੈਵਲ ਆ ਜਿਹੜਾ ਦਿੱਲੀ ਦਾ ਉਹਦੇ ਖਰਾਬ ਸ਼ਰੈਣੀ ਦੇ ਵਿੱਚ ਚਲਾ ਗਿਆ ਤੇ ਜੇਕਰ ਇਸ ਤਰ੍ਹਾਂ ਪ੍ਰਦੂਸ਼ਣ ਵਧਿਆ ਤੇ ਫਿਰ ਦਿੱਲੀ ਵਾਸੀਆਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਤੇ ਪਿਛਲੇ ਸਾਲ ਦੀ ਗੱਲ ਕਰ ਲਈਏ ਤੇ ਪਹਿਲਾਂ ਵੀ ਦਿੱਲੀ ਦੇ ਵਿੱਚ ਜਿਹੜਾ ਪ੍ਰਦੂਸ਼ਣ ਵਧਿਆ ਸੀ ਉਦੋਂ ਕਈ ਸਾਰੀਆਂ ਮੁਸ਼ਕਲਾਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪਿਆ ਸੀ ਦਿੱਲੀ ਵਾਸੀਆਂ ਨੂੰ ਖਾਸ ਕਰਕੇ ਜਿਵੇਂ ਸਾਹ ਦੀ ਮੁਸ਼ਕਲ ਹੋਰ ਕਈ ਬਿਮਾਰੀਆਂ ਸੀਗੀਆਂ ਖਾਂਸੀ ਦੀ ਬਿਮਾਰੀ ਇਸ ਤਰ੍ਹਾਂ ਹੋਰ ਕਈ ਜੜੀਆਂ ਮੁਸ਼ਕਲਾਂ ਸੀ ਦਿੱਲੀ ਵਾਸੀਆਂ ਨੂੰ ਸਾਹਮਣਾ ਇਦਾਂ ਕਰਨਾ ਪਿਆ ਸੀ ਤੇ ਦੇਖ ਕੇ ਇਸੇ ਤਰ੍ਹਾਂ ਫਿਰ ਤੋਂ ਪ੍ਰਦੂਸ਼ਣ ਦਿੱਲੀ ਦੇ ਵਿੱਚ ਵਧਿਆ ਤੇ ਫਿਰ ਦਿੱਲੀ ਵਾਸੀਆਂ ਨੂੰ ਕਈ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ ਦਿੱਲੀ ਦੀ ਹਵਾ ਇੱਕ ਵਾਰ ਫਿਰ ਤੋਂ ਖਰਾਬ ਹੋਣ ਲੱਗੀ ਹੈ ਤੇ ਦੀਵਾਲੀ ਤੋਂ ਪਹਿਲਾਂ ਹੀ ਦਿੱਲੀ ਦੇ ਵਿੱਚ ਪ੍ਰਦੂਸ਼ਣ ਜਿਹੜਾ ਫਿਰ ਤੋਂ ਵੱਧ ਗਿਆ ਤੇ ਇਹ ਕਿਉਂ ਆਈ ਲੈਵਲ ਜਿਹੜਾ ਵਾ ਉਹ ਖਰਾਬ ਸ਼ੁਨੈ ਦੇ ਵਿੱਚ ਚਲਾ ਗਿਆ ਅਤੇ ਇਹ ਗ੍ਰੈਪ 1 ਜਿਹੜਾ ਉਹ ਲਾਗੂ ਕਰ ਦਿੱਤਾ ਗਿਆ ਗ੍ਰੈਪ 1 ਦੇ ਨਿਯਮ ਜਿਹੜੇ ਆ ਉਹ ਦਿੱਲੀ ਦੇ ਵਿੱਚ ਇੱਕ ਵਾਰ ਫਿਰ ਤੋਂ ਲਾਗੂ ਕੀਤੇ ਗਏ ਨੇ ਕਿਉਂਕਿ ਹਵਾ ਜਿਹੜੀ ਹੈ ਬੇਹਦ ਦਿੱਲੀ ਦੀ ਖਰਾਬ ਹੋ ਚੁੱਕੀ ਹੈ ਤੇ ਜੇਕਰ ਇਸੇ ਤਰ੍ਹਾਂ ਹੀ ਖਰਾਬ ਰਹੀ ਹੈ ਦਿੱਲੀ ਦੀ ਹਵਾ ਪ੍ਰਦੂਸ਼ਣ ਜਿਹੜਾ ਵਧਦਾ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦਿੱਲੀ ਵਾਸੀਆਂ ਨੂੰ ਬੇਹਦ ਔਰ ਯਾਨੀ ਕਿ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤੇ ਇਸ ਬਾਰੇ ਪੂਰੀ ਜਿਹੜੀ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਦਿੱਲੀ ਤੋਂ ਅਮਨ ਅਮਨ ਕੀ ਕੁਝ ਜਾਣਕਾਰੀ ਕਿ ਦਿੱਲੀ ਦੇ ਵਿੱਚ AQI ਲੈਵਲ ਜਿਹੜਾ ਉਹ ਖਰਾਬ ਸ਼ਨਾ ਦੇ ਵਿੱਚ ਚਲਾ ਗਿਆ ਬਿਲਕੁਲ ਦਿੱਲੀ ਦਾ ਜੋ ਲੈਵਲ ਲੈਵਲ ਲਗਾਤਾਰ ਦਿੱਲੀ ਵਿੱਚ ਥੋੜੀ-ਥੋੜੀ ਹਲਕਮ ਦੀ ਜੋ ਠੰਡਕ ਆ ਰਹੀ ਹੈ ਹਵਾ ਮੈਰ ਹਵਾ ਵੀ ਥੋੜੀ ਠੰਮੀ ਹੋ ਰਹੀ ਹੈ ਕੋਈ ਕੀਤੇ ਜਹੋ ਲਿਆ ਉਹ ਲਗਾਤਾਰ ਜਹ ਬੰਨਾ ਸ਼ੁਰੂ ਹੋ ਗਿਆ ਅਗਰ ਅੱਗੇ ਬਾਤ ਦੀ ਹੈ ਤਾਂ ਆਨੰਦ ਜਰ ਨੇ 3 ਤੋਂ 700 ਤੋਂ ਪਾਰ तीन सौ पार है एक बेहद जो है खराब श्रेणी में है इससे जो एक इस तो बात की जाए तो इस समय लगा हुआ है कई तरह की पाबंदियां हैं जिस तरीके से खुले में दुकानदारों को कमर्शियल गाड़ी जो है वो पंद्रह साल दस साल वाली जो नियम है वही लागू हो गए हैं तो वहाँ पर लगानी जरूरी है कई तमाम जो है गाइडलाइन है ग्रह बनने जो

और अगर 10 साल पुराने डीजल के वाहन है तो वो अभी दिल्ली एनसीआर से जो है अंदर नहीं आ सकते ये तमाम जो गाइडलाइन है वो के अंदर आती है। लेकिन अगर एक क्यों नहीं है दिल्ली में आनंद में एक क्यों आनंद दर और द्वारका में तीन सौ के पार पहुंच गया था और जिसके बाद जो है हो सकता है की सरकार इसको लेकर जो है और कई तो निर्णय भी ले लेकिन दिवाली का टाइम है कल सुप्रीम कोर्ट ने पटाखों पर भी पाबंदी हटा दी है तीन दिन के लिए त्यौहारो मनाने के लिए तो दिल्ली की तरफ है जो अनुमति मिल चुकी है त्यौहार भी त्योहारों का समय चल रहा है कहीं ना कहीं सरकार जो है इससे तो नियम भी ला सकती है हो सकता है इसको देकर भी आज जो है बैठक की जाए और उसके अंदर जो नियम है वो फिर से से दोबारा दोनों करने की कोशिश की जा सकती है धन्यवाद जानकारी ली ਇਸੇ ਮੇਰੇ ਸਯੋਗੀ ਦਿੱਲੀ ਤੋਂ ਅਮਨ ਜਨਨ ਨਾਮਚਾਰੀ ਜਾਣਕਾਰੀ ਦਿੱਤੀ ਕਿ ਦਿੱਲੀ ਦੇ ਵਿੱਚ ਗ੍ਰੈਪ 1 ਜਿਹੜਾ ਉਸੇ ਨਿਯਮ ਜਿਹੜੇ ਲਾਗੂ ਕਰ ਦਿੱਤੇ ਗਏ ਜਿਸੇ ਚੱਲਦੇ ਕਿ ਜਿਹੜੀਆਂ ਸੜਕਾਂ ਤੇ ਅਗਨੀ ਜਲਾ ਸਕਦੇ ਆ ਇਸ ਤਰ੍ਹਾਂ ਦੀਆਂ ਕਈ ਸਾਰੀਆਂ ਜਿਹੜੇ ਨਿਯਮ ਜਿਹੜੇ ਦਿੱਲੀ ਦੇ ਵਿੱਚ ਲਾਗੂ ਕਰ ਦਿੱਤੇ ਗਏ ਨੇ ਕਿਉਂਕਿ ਦਿੱਲੀ ਦੇ ਵਿੱਚ ਪ੍ਰਦੂਸ਼ਣ ਜਿਹੜਾ ਫਿਰ ਤੋਂ ਵਧਣ ਲੱਗਿਆ ਪਿਛਲੇ ਦਿਨ ਦੀ ਗੱਲ ਕਰ ਲਈਏ ਤੇ ਪ੍ਰਦੂਸ਼ਣ ਜਿਹੜਾ ਪਹਿਲਾਂ ਵੀ ਦਿੱਲੀ ਦੇ ਵਿੱਚ ਵਧਿਆ ਸੀ ਜਿਸ ਨਾਲ ਲੋਕਾਂ ਨੂੰ ਕਈ ਸਾਰੀਆਂ ਮੁਸ਼ਕਲਾਂ ਜਿਹੜੀਆਂ ਉਸ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ ਤੇ ਹੁਣ ਫਿਰ ਤੋਂ ਜਿਹੜਾ AQI ਲੈਵਲ ਆ ਜਿਹੜਾ ਦਿੱਲੀ ਦਾ ਉਹਦੇ ਖਰਾਬ ਸ਼ਰੈਣੀ ਦੇ ਵਿੱਚ ਚਲਾ ਗਿਆ ਤੇ ਜੇਕਰ ਇਸ ਤਰ੍ਹਾਂ ਪ੍ਰਦੂਸ਼ਣ ਵਧਿਆ ਤਾਂ ਫਿਰ ਦਿੱਲੀ ਵਾਸੀਆਂ ਨੂੰ ਕਈ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਤੇ ਪਿਛਲੇ ਸਾਲ ਦੀ ਗੱਲ ਕਰ ਲਈਏ ਤੇ ਪਹਿਲਾਂ ਵੀ ਦਿੱਲੀ ਦੇ ਵਿੱਚ ਜਿਹੜਾ ਪ੍ਰਦੂਸ਼ਣ ਵਧਿਆ ਸੀ ਉਦੋਂ ਕਈ ਸਾਰੀਆਂ ਮੁਸ਼ਕਲਾਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪਿਆ ਸੀ ਦਿੱਲੀ ਵਾਸੀਆਂ ਨੂੰ ਖਾਸ ਕਰਕੇ ਜਿਵੇਂ ਸਾਹ ਦੀ ਮੁਸ਼ਕਲ ਹੋਰ ਕਈ ਬਿਮਾਰੀਆਂ ਸਨ ਖਾਂਸੀ ਦੀ ਬਿਮਾਰੀ ਇਸ ਤਰ੍ਹਾਂ ਹੋਰ ਕਈ ਜੜੀਆਂ ਮੁਸ਼ਕਲਾਂ ਸੀ ਦਿੱਲੀ ਵਾਸੀਆਂ ਨੂੰ ਸਾਹਮਣਾ ਇਦਾਂ ਕਰਨਾ ਪਿਆ ਸੀ ਤੇ ਦੇਖ ਕੇ ਇਸੇ ਤਰ੍ਹਾਂ ਫਿਰ ਤੋਂ ਪ੍ਰਦੂਸ਼ਣ ਦਿੱਲੀ ਦੇ ਵਿੱਚ ਵਧਿਆ ਤੇ ਫਿਰ ਦਿੱਲੀ ਵਾਸੀਆਂ ਨੂੰ ਕਈ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ